ਕੁਲਵਿੰਦਰ ਸਿੰਘ ਮੈਂ ਗੋਤਮਪੁਰ ਸੈ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਘਰੋਂ ਬਾਹਰ ਆਈ ਮੇਰਾ ਠੀਕ ਹੈ ਦੋਨੋਂ ਮੈਂ ਤੇ ਮੈਂ ਤਾਂ ਪਹਿਲਾਂ ਮੇਰੀ ਵਾਈਫ ਨੇ ਬੋਡੀ ਸਰਵਿਸ ਦੀ ਮੈਡੀਸਨ ਲਈ ਬੋਡੀ ਸਰਵਿਸ ਯੂਜ਼ ਕੀਤਾ ਹੈ ਬੋਡੀ ਸਰਵਿਸ ਤੇ ਫਿਰ ਇਹਨੂੰ ਦੇਖ ਕੇ ਮੈਂ ਮੈਂ ਵੀ ਦੋ ਦੋ ਦਿਨ ਲਈ ਤਾਂ ਮੈਨੂੰ ਵਧੀਆ ਲੱਗਿਆ ਫੀਲ ਵਧੀਆ ਲੱਗਿਆ ਤੁਸੀਂ ਵੀ ਸਟਾਰਟ ਕਰਤਾ ਜੀ ਨਾਲ ਫਿਰ ਮੈਂ ਵੀ ਸਟਾਰਟ ਕਰਤੀ ਆ ਉਹ ਤੁਹਾਨੂੰ ਪੁੱਛ ਕੇ ਵੀ ਮੈਂ ਵੀ ਲੈ ਸਕਦਾ ਵੀ ਹਾਂਜੀ ਹਾਂਜੀ ਤੇ ਫਿਰ ਉਹ ਮਤਲਬ ਕਿ ਮੈਨੂੰ ਪ੍ਰੋਬਲਮ ਹੁੰਦੀ ਸੀ ਅੱਖਾਂ ਦੀ ਬਹੁਤ ਖਾਜ ਹੁੰਦੀ ਸੀ ਗਰਮੀ ਸ਼ੁਰੂ ਹੋਣ ਤੋਂ ਕਈ ਵਾਰ ਸਰਦੀ 'ਚ ਵੀ ਹੋ ਜਾਂਦੀ ਸੀ ਹੁਣ ਦੇਖੋ ਜੂਨ ਦਾ ਮਹੀਨਾ ਚੱਲਦਾ ਹੈ ਬਹੁਤ ਡਿਗਰੀ ਕਿੰਨਾ ਡਿਗਰੀ ਆ ਆਪਣਾ ਗਰਮੀ ਹੈ ਬਿਲਕੁਲ ਜੀ ਤੇ ਮੈਨੂੰ ਅੱਖਾਂ ਦੀ ਖਾਜ ਦੀ ਪ੍ਰੋਬਲਮ ਬਿਲਕੁਲ ਵੀ ਨਹੀਂ ਹੈ ਹਾਲਾਂਕਿ ਮੈਂ ਸਿਰਫ 2-3 ਦਿਨ ਹੀ ਦਵਾਈ ਪਾਈ ਆ ਤੁਹਾਡੇ ਵਾਲੀ ਅੱਖਾਂ ਵਾਲੀ ਤੇ ਦਵਾਈ ਲਿੱਤੀ ਹੈ ਉਹਦੇ ਨਾਲ ਮੈਨੂੰ ਪ੍ਰੋਬਲਮ ਆਉਂਦੀ ਮੂੰਹ ਤੇ ਛਾਲੇ ਹੋਏ ਜਾਣੇ ਮਤਲਬ ਕਿ ਥਕਾਵਟ ਬਹੁਤ ਲੱਗਣੀ ਮਤਲਬ ਕਿ ਆਪਣਾ ਹੁਣ ਮੈਂ ਆਪਦੇ ਆਪ ਨੂੰ ਰਿਲੈਕਸ ਫੀਲ ਕਰਦਾ ਪੂਰਾ ਇਹਨੇ ਸਹੀ ਮਤਲਬ ਕੋਈ ਥਕਾਵਟ ਨਹੀਂ ਹੁੰਦੀ ਤੁਹਾਨੂੰ ਬਿਲਕੁਲ ਵੀ ਨਹੀਂ ਬਹੁਤ ਮੈਨੂੰ ਫਾਇਦਾ ਲੱਗਿਆ ਦਵਾਈ ਜਿਵੇਂ ਇੱਕ ਮੌਸਮ ਦੇ ਬਦਲ ਦੇ ਨਾਲ ਅਲਰਜੀ ਹੋ ਜਾਂਦੀ ਹੈ ਅੱਖਾਂ ਦੀ ਆਹ ਅਲਰਜੀ ਹੋ ਜਾਂਦੀ ਉਹ ਵੀ ਸੈਟ ਹੈ ਤੁਹਾਡੀ ਮੂੰਹ 'ਚ ਛਾਲੇ ਹੋ ਜਾਂਦੇ ਸੀ ਤੁਹਾਡੇ ਹਾਂਜੀ ਇਹ ਕਿੰਨੇ ਕ ਟਾਈਮ ਤੋਂ ਭਜੇ ਹੁੰਦੇ ਸੀ ਇਹ ਇਹ ਤਾਂ ਮੈਨੂੰ 10 ਸਾਲਾਂ ਤੋਂ ਹੈ ਜੀ ਮੈਨੂੰ ਤਾਂ ਐ ਲੱਗਦਾ ਸੀ ਵਾਲਾਂ ਤੇ ਕਲਰ ਲਾਣ ਨਾਲ ਹੋ ਜਾਂਦੀ ਹੈ ਖਾਜ ਇਹ ਠੀਕ ਹੈ ਪਰ ਮੈਂ ਕਲਰ ਲਾਣੋਂ ਵੀ ਹਟ ਗਿਆ ਹੁਣ ਮੈਂ ਕਲਰ ਵੀ ਲਾਣ ਵਾਲਾਂ ਤੇ ਤਾਂ ਵੀ ਮਤਲਬ ਕਿ ਕੋਈ ਪ੍ਰੋਬਲਮ ਹੀ ਨਹੀਂ ਹੈ ਓਕੇ ਜੀ ਮਲਿਕ ਬਾਡੀ ਸਰਵਿਸ ਤੁਸੀਂ ਯੂਜ਼ ਕੀਤਾ ਉਹਨਾਂ ਨੇ ਤੁਹਾਨੂੰ ਕਾਫੀ ਫਰਕ ਪਾਇਆ ਮੈਨੂੰ ਲੱਗਦਾ 30 35 ਦਿਨ ਹੀ ਹੋਏ ਆ ਜੀ 35 ਦਿਨ ਹੋਏ ਨੇ ਇਹ 50 ਦਿਨ ਦਾ ਕੋਰਸ ਦੱਸਿਆ ਤੁਸੀਂ ਹਾਂ ਜੀ ਹਾਂ ਜੀ ਮੈਂ ਤਾਂ ਲੱਖਾਂ ਹੀ ਲੋਕ ਭਾਜੀ ਵੀਡੀਓ ਦੇਖਣਗੇ ਤੁਹਾਡੀ ਕੀ ਸਨੇਹਾ ਦੇਣਾ ਚਾਹੁੰਦੇ ਉਹਨਾਂ ਨੂੰ ਮੈਂ ਤਾਂ ਕਹਿੰਦਾ ਇੱਕ ਵਾਰੀ ਬੰਦੇ ਨੂੰ ਕੋਈ ਸਰ ਉਸ ਕਰਵਾਣੀ ਚਾਹੀਦੀ ਹੈ ਹਾਂ ਹੋਣੀ ਚਾਹੀਦੀ ਹੈ ਇਹ ਓਕੇ ਧੰਨਵਾਦ ਭਾਜੀ ਬਹੁਤ ਬਹੁਤ